ਪਿਆਰੇ ਵਿਦਿਆਰਥੀਓ ਸਾਡੇ ਅੱਜ ਪਹਿਲੇ ਦਿਨ ਦੇ ਵਿਖਿਆਨ ਦਾ ਸਰਲੇਖ ਹੈ ਪ੍ਰਕਾਸ਼ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਅਪ੍ਰੈਲ 1621 ਈਸਵੀ ਜੋ ਕਿ ਪੰਜ ਵਿਸਾਖ 1678 ਬਿਕਰਮੀ ਸੰਮਤ ਬਣਦਾ ਹੈ ਦਾ ਅੰਮ੍ਰਿਤ ਵੇਲਾ ਵਿਸਾਖ ਦੀ ਰੁੱਤ ਵਿੱਚ ਚੜਦੇ ਸੂਰਜ ਦੀ ਪਹਿਲੀ ਕਿਰਨ ਨੇ ਜਦੋਂ ਅੰਮ੍ਰਿਤ ਸਰੋਵਰ ਦੇ ਜਲ ਨੂੰ ਛੂਇਆ ਸ੍ਰੀ ਹਰਮੰਦਰ ਸਾਹਿਬ ਦੇਖੇ ਆਸਾ ਕੀ ਵਾਰ ਦੇ ਅੰਤਮ ਛੰਦ ਸੰਪੂਰਨ ਹੋਈ ਗੁਰੂ ਕੇ ਮਹਿਲ ਤੋਂ ਸੁਨੇਹਾ ਆਇਆ ਕਿ ਦਲ ਭੰਜਨ ਗੁਰੂ ਛਟਮ ਪੀਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਮਾਤਾ ਨਾਨਕੀ ਜੀ ਦੀ ਕੁੱਖੋਂ ਇੱਕ ਨੂਰਾਨੀ ਬਾਲਕ ਦਾ ਆਗਮਨ ਹੋਇਆ ਹੈ। ਸਭ ਤੋਂ ਛੋਟੇ ਪੁੱਤਰ ਦੇ ਆਉਣ ਤੇ ਮੀਰੀ ਪੀਰੀ ਦੇ ਮਾਲਕ ਚੱਲ ਪਏ ਆਪਣੇ ਮਹਿਲ ਵੱਲ। ਉਸ ਅਗੰਮੀ ਰੂਹ ਦੇ ਦਰਸ਼ਨ ਕਰਨ। ਜਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਾਲਕ ਦੇ ਚਿਹਰੇ ਵੱਲ ਵੇਖਿਆ ਤਾਂ ਅੱਖਾਂ ਚਮਕੀਆਂ। ਤੇ ਝੁੱਕ ਕੇ ਨਮਸਕਾਰ ਕੀਤੀ ਭਾਈ ਵਿਧੀ ਚੰਦ ਜੀ ਇਹ ਸਭ ਵੇਖ ਕੇ ਹੈਰਾਨ ਹੋਏ ਤੇ ਕਾਰਨ ਪੁੱਛਿਆ ਇਸ ਤਰ੍ਹਾਂ ਝੁੱਕ ਕੇ ਕੀਤੀ ਨਮਸਕਾਰ ਦਾ ਅੱਗੋਂ ਸੁਣ ਕੇ ਪਾਤਸ਼ਾਹ ਵਚਨ ਕੀਤੇ ਇਹ ਬਾਲਕ ਧਰਮ ਦੀ ਢਾਲ ਤੇ ਤਿਆਗ ਦੀ ਮੂਰਤ ਬਣੇਗਾ ਤੇ ਇਸ ਦਾ ਨਾਮ ਹੋਏਗਾ ਤਿਆਗਮਨ ਇਸ ਤਰ੍ਹਾਂ ਬਾਅਦ ਵਿੱਚ ਬਾਬਾ ਤਿਆਗ ਮੱਲ ਜੀ ਨੇ ਆਪਣੇ ਵੱਡੇ ਭਰਾ ਬਾਬਾ ਗੁਰਦਤਾ ਜੀ ਬਾਬਾ ਅਨੀਰਾਏ ਜੀ ਬਾਬਾ ਅਟਲਰਾਏ ਜੀ ਬਾਬਾ ਸੂਰਜ ਮੱਲ ਜੀ ਭੈਣ ਵੀਰੋ ਜੀ ਨਾਲ ਲਗਭਗ 6 ਸਾਲ ਤੱਕ ਸ੍ਰੀ ਅਮਰitsar ਸਾਹਿਬ ਵਿਖੇ ਆਪਣਾ ਬਚਪਨ گزارਿਆ ਭਾਈ ਗੁਰਦਾਸ ਜੀ ਨੇ